ਦੇਖੋ, ਸਦੀਆਂ ਤੋਂ ਇਹ ਜੋ ਚੱਲ ਰਿਹਾ ਹੈ, ਆਪਾਂ ਸਾਰਿਆਂ ਨੂੰ ਇਸ ਸੋਚ ਚੋਂ, ਇਸ ਮਾਨਸਿਕਤਾ ਤੋਂ ਬਾਹਰ ਆਉਣਾ ਚਾਹੀਦਾ ਹੈ। ਤੁਸੀਂ ਦੇਖੋ, ਸਾਨੂੰ ਜਾਤਾਂ ਦੇ ਨਾਂ ਤੇ, ਸਾਨੂੰ ਧਰਮਾਂ ਦੇ ਨਾਂ ਤੇ ਸਾਡੇ ਦਿਮਾਗਾਂ 'ਚ ਕਿੱਦਾਂ ਦੀ ਨਫ਼ਰਤ ਭਰੀ ਜਾਂਦੀ ਹੈ। ਪਹਿਲਗਾਮ ਦੇ ਵਿੱਚ ਜੋ ਹੋਇਆ, ਉੱਥੇ ਵੀ ਇਹੀ ਰੌਲਾ ਪਾਇਆ ਗਿਆ ਨਾ ਕਿ ਧਰਮ ਪੁੱਛ ਕੇ ਗੋਲੀ ਮਾਰੀ ਹੈ। ਹੁਣ ਦੁਨੀਆ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਪਰ ਧਾਰਮਿਕ ਆਧਾਰ ਤੇ ਵੱਖਰੇ ਦੇਸ਼ਾਂ ਦੀ ਮੰਗ ਕੀਤੀ ਜਾਂਦੀ ਹੈ। ਵੇਖੋ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਪਰ ਸਵਾਲ ਇਹ ਆ ਕਿ ਧਰਮ ਜਿਹੜੇ ਸੱਚੇ ਗੁਰੂ ਸਹਿਬਾਨ ਹੋਏ ਨੇ, ਕਿਸੇ ਵੀ ਖੇਤਰ 'ਚ ਹੋਣ, ਉਹਨਾਂ ਨੇ ਕਦੇ ਵੀ ਲੋਕਾਂ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕੀਤੀ, ਲੋਕਾਂ ਦੇ ਦਿਮਾਗਾਂ 'ਚ ਨਫ਼ਰਤਾਂ ਭਰਨ ਦੀ ਕੋਸ਼ਿਸ਼ ਨਹੀਂ ਕੀਤੀ। ਤੇ ਜਿਹੜੇ ਠੱਗ ਨੇ, ਧਰਮ ਦੇ ਨਾਂ ਤੇ ਠੱਗੀਆਂ ਕਰਨ ਵਾਲੇ, ਉਹਨਾਂ ਨੇ ਲੋਕਾਂ ਨੂੰ ਤੋੜਿਆ ਵੀ, ਆਪਸ 'ਚ ਨਫ਼ਰਤਾਂ ਵੀ ਪੈਦਾ ਕੀਤੀਆਂ, ਡਰਾਇਆ ਵੀ ਤੇ ਧਰਮ ਦੇ ਨਾਂ ਤੇ ਲੁੱਟਿਆ ਵੀ। ਸੋ ਇਹਨਾਂ ਚੀਜ਼ਾਂ ਨੂੰ ਆਪਾਂ ਨੂੰ ਸਮਝਣਾ ਚਾਹੀਦਾ। ਗੱਲਾਂ ਆਪਾਂ ਬਹੁਤ ਕਰ ਲੈਂਦੇ ਹਾਂ, ਪਰ ਸਮਝ ਨਹੀਂ ਰਹੇ ਅਜੇ ਤੱਕ।